ਅੱਜ ਤੁਹਾਡਾ ਧੰਨਵਾਦੀ ਹਾਂ ਵੀ ਤੁਸੀਂ ਸਾਰੇ ਇੱਥੇ ਪਹੁੰਚੇ ਔਰ ਸਾਡੇ ਆਉਣ ਦਾ ਜੋ ਮਕਸਦ ਆ, ਉਹ ਬਖੂਬੀ ਇਹ ਆ ਵੀ ਸਾਡੇ ਬਹੁਤ ਸੰਘਰਸ਼ਵਾਨ ਤੇ ਜੁਝਾਰੂ ਸਾਥੀ ਸੰਜੀਵ ਸ਼ਰਮਾ ਜੀ, ਜੋ ਕਿ ਜ਼ਿਲ੍ਹਾ ਪ੍ਰਧਾਨ ਨੇ ਇੱਥੋਂ ਦੇ ਔਰ ਕੌਂਸਲਰ ਦੀ ਇਲੈਕਸ਼ਨ ਲੜ ਰਹੇ ਆ, ਉਹਨਾਂ ਦੇ ਵਾਈਫ ਨੇਹਾ ਜੀ, ਉਹਨਾਂ ਦੀ ਲੜਾਈ ਦੇ ਵਿੱਚ ਜੋ ਉਸ ਤਰੀਕੇ ਨਾਲ ਧੱਕਾ ਕੀਤਾ ਗਿਆ, ਅੱਜ ਉਹਦੀ ਸਪੋਰਟ ਦੇ ਵਿੱਚ ਸਾਡੇ ਨਾਲ ਆਲ ਇੰਡੀਆ ਕਿਸਾਨ ਸੈੱਲ ਦੇ ਸਾਡੀ ਪਾਰਟੀ ਦੇ ਸਿਰਮੌਰ ਨੇਤਾ, ਜਿਨ੍ਹਾਂ ਨੂੰ ਕਿਸੇ ਪਹਿਚਾਣ ਦੀ ਲੋੜ ਨਹੀਂ ਆ, ਬਜਰੰਗ ਪੁਨੀਆ ਜੀ, ਜੋ ਕਿ ਖੇਲ ਰਤਨ ਤੋਂ ਲੈ ਕੇ ਕਿਹੜਾ ਉਹ ਹਿੰਦੁਸਤਾਨ ਦਾ ਸਪੋਰਟਸ ਦਾ ਅਵਾਰਡ ਨਹੀਂ ਆ ਸਰਕਾਰ ਵੱਲੋਂ ਜਿਨ੍ਹਾਂ ਨੂੰ ਨਹੀਂ ਦਿੱਤਾ ਗਿਆ, ਜਿਹੜਾ ਉਹਨਾਂ ਕੋਲ ਨਹੀਂ ਹੈਗਾ। ਉਹਦੇ ਨਾਲ ਨਾਲ ਓਲੰਪਿਕ ਮੈਡਲਿਸਟ ਆ ਔਰ ਉਹਦੇ ਨਾਲ ਨਾਲ ਵਰਲਡ ਚੈਂਪੀਅਨਸ਼ਿਪ ਵਿੱਚ ਵੀ 4 ਮੈਡਲ ਜਿੱਤਣ ਵਾਲਾ ਇੱਕ ਇਕਲੌਤਾ ਐਥਲੀਟ ਆ। ਔਰ ਮੈਂ ਕਹਿਣਾ ਚਾਹੂੰਗਾ, ਕਿਉਂਕਿ ਤੁਹਾਨੂੰ ਹਾਲੇ ਕੀ ਸਾਰਾ ਕੁਝ ਤੁਹਾਡੀ ਨੌਲੇਜ ਵਿੱਚ ਹੁੰਦਾ, ਵੀ ਜਿਹੜਾ ਸੰਘਰਸ਼ ਪਿੱਛੇ ਜੇ ਬਜਰੰਗ ਪੁਨੀਆ ਜੀ ਨੇ ਜੰਤਰ ਮੰਤਰ ਤੇ ਲੜਿਆ, ਉਹ ਵੀ ਇੱਕ ਧੱਕੇਸ਼ਾਹੀ ਖਿਲਾਫ ਲੜਿਆ, ਇੱਕ ਪ੍ਰਜਾਤੰਤਰ ਪੁਲਿਸ ਦੀ ਤੰਤਰ ਦੀ ਜਿਹੜੀ ਗਲਤ ਇੱਕ ਉਹ ਇਸਤੇਮਾਲ ਸੀ, ਉਹਦੇ ਖਿਲਾਫ ਲੜਿਆ। ਇਸ ਕਰਕੇ ਅੱਜ ਇਹ ਸਾਡਾ ਇੱਥੇ ਹੌਸਲਾ ਅਫਜ਼ਾਈ ਕਰਨ ਆਏ। ਔਰ ਨਾਲ ਨਾਲ ਮੈਂ ਬਹੁਤ ਧੰਨਵਾਦੀ ਹਾਂ ਦਿਲੋਂ ਸਾਡੇ ਭੈਣ ਜੀ, ਸਾਡੇ ਸਟੇਟ ਦੇ ਵੂਮਨ ਵਿੰਗ ਦੇ ਪ੍ਰਧਾਨ, ਮਹਿਲਾ ਦੇ ਪ੍ਰਧਾਨ ਕਾਂਗਰਸ ਪਾਰਟੀ ਦੇ ਭੈਣ ਜੀ ਗੁਰਸ਼ਰਨ ਰੰਧਾਵਾ ਜੀ, ਜੋ ਕਿ ਹਰ ਸਮੇਂ ਸਾਡਾ, ਹਾਲੇ ਕਿ ਆਪ ਵੀ ਇਸ ਪ੍ਰਕਿਰਿਆ ਚੋਂ ਨਿਕਲੇ ਆ, ਯੂਥ ਕਾਂਗਰਸ ਦੇ ਸਾਥੀਆਂ ਦਾ ਔਰ ਆਪਣੇ ਕਾਂਗਰਸ ਪਾਰਟੀ ਦੇ ਸਾਥੀਆਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਦੇ ਆ। ਸਾਡੇ ਭੈਣ ਜੀ ਹਰਨੀਤ ਜੀ, ਜੋ ਕਿ ਸਟੇਟ ਦੇ ਵਾਈਸ ਪ੍ਰਧਾਨ ਆ, ਨਾਲ ਸਾਡੇ ਡਾਕਟਰ ਅਛਰ ਸ਼ਰਮਾ ਜੀ, ਉਹ ਆਏ ਔਰ ਪਟਿਆਲੇ ਤੋਂ ਸਾਰੇ ਉਹਨਾਂ ਦੀ ਸੰਜੀਵ ਸ਼ਰਮਾ ਜੀ, ਜਿਨ੍ਹਾਂ ਦੇ ਮੈਨੂੰ ਲੱਗਦਾ ਸਾਨੂੰ ਪਹਿਚਾਣ ਦੇਣ ਦੀ ਲੋੜ ਨਹੀਂ, ਤੁਸੀਂ ਬਖੂਬੀ ਸਾਰੇ ਚੰਗੀ ਤਰ੍ਹਾਂ ਇਹਨਾਂ ਨੂੰ ਜਾਣਦੇ ਹੋ। ਸੋ ਅਸੀਂ ਜਿਹੜੇ ਅੱਜ ਸਾਡਾ ਮਕਸਦ ਇਹ ਸੀ, ਜੋ ਕਿ ਜਿਹਦੇ ਬਾਰੇ ਕਿ ਬਜਰੰਗ ਜੀ ਵਿਸਤਾਰ ਤੁਹਾਨੂੰ ਆਪਣਾ ਉਹ ਦੇਣਗੇ, ਅਸੀਂ ਇੰਨਾ ਜ਼ਰੂਰ ਕਹਿਣ ਆਏ ਆ ਵੀ ਜੋ ਧੱਕਾ ਪਟਿਆਲੇ ਦੇ ਵਿੱਚ ਬਲਬੀਰ ਜੀ, ਜਿਨ੍ਹਾਂ ਨੂੰ ਸਾਰੇ ਸੋਚਦੇ ਸੀ ਬੜੇ ਸ਼ਰੀਫ ਜੇ ਮੰਤਰੀ ਆ, ਲੇਕਿਨ ਇੱਕ ਗੁੰਡਾਗਰਦੀ ਤੇ ਜੋ ਮੰਤਰੀ ਉਤਰਿਆ ਹੋਇਆ, ਸਟੇਟ ਦਾ ਇੱਕ ਮਿਨਿਸਟਰ, ਕੈਬਨਿਟ ਮਿਨਿਸਟਰ, ਕਿਵੇਂ ਇੱਕ ਨੌਜਵਾਨ ਮੁੰਡੇ ਨੂੰ, ਨੌਜਵਾਨ ਨੇਤਾ ਨੂੰ ਧੱਕੇ ਨਾਲ ਪੁਲਿਸ ਜਬਰਨ ਫੜ ਕੇ ਲੈ ਗਈ ਔਰ ਇਸ ਤਰੀਕੇ ਦਾ ਵਿਵਹਾਰ ਕੀਤਾ ਵੀ ਜਿਹੜਾ ਡੈਮੋਕ੍ਰੇਸੀ ਦੇ ਨਾਮ ਦੇ ਉੱਤੇ ਜਿਹੜੀ ਇਹ ਪਾਰਟੀ ਅੰਬੇਦਕਰ ਦੀ ਫੋਟੋਆਂ ਲਾਈ ਫਿਰਦੇ ਆ, ਭਗਤ ਸਿੰਘ ਦੀਆਂ ਫੋਟੋਆਂ ਲਾਈ ਫਿਰਦੇ ਆ, ਉਹ ਏਡੀਆਂ ਵੱਡੀਆਂ ਵੱਡੀਆਂ ਜਿਹੜੀਆਂ ਦਾਅਵੇ ਕਰਦੇ ਆ। ਅੱਜ ਜਿੱਥੇ ਅਗਰ ਅੱਜ ਅੰਬੇਦਕਰ ਸਾਹਿਬ ਜਾਂ ਭਗਤ ਸਿੰਘ ਜੀ ਇਹ ਚੀਜ਼ਾਂ ਜਿੱਥੋਂ ਵੀ ਵੇਖਦੇ ਹੋਣਗੇ ਤੇ ਜ਼ਰੂਰ ਇਹਨਾਂ ਤੋਂ ਇਹ ਕਹਿਣਗੇ ਵੀ ਰੱਬ ਦਾ ਵਾਸਤਾ, ਸਾਡੀਆਂ ਫੋਟੋਆਂ ਦਾ ਗਲਤ ਇਸਤੇਮਾਲ ਨਾ ਕਰੋ। ਜਿੱਥੇ ਅੱਜ ਦਾ ਮੌਜੂਦਾ ਇੱਥੋਂ ਦਾ ਪ੍ਰਜਾਤੰਤਰ ਆ, ਪੁਲਿਸ ਆ, ਐਸਐਸਪੀ ਤੋਂ ਲੈ ਕੇ ਡੀਐਸਪੀ ਤੋਂ ਲੈ ਕੇ ਐਸਐਚਓ ਤੱਕ, ਇਹਨਾਂ ਨੂੰ ਵੀ ਕਿਤੇ ਨਾ ਕਿਤੇ ਸ਼ਰਮ ਆਣੀ ਚਾਹੀਦੀ ਆ। ਵੱਧ ਤੋਂ ਵੱਧ ਇੱਕ ਬਦਲੀ ਹੋਈ ਸੀ, ਬਦਲੀ ਹੋ ਜਾਂਦੀ, ਲੇਕਿਨ ਅੱਜ ਜਿਹੜਾ ਤੁਸੀਂ ਧੱਕਾ ਕਰਦੇ ਪਏ ਹੋ ਇੱਕ ਪਰਿਵਾਰ ਦੇ ਨਾਲ, ਪਟਿਆਲੇ ਦੇ ਮੌਜੂਦਾ ਜਿੰਨੇ ਇੱਥੋਂ ਦੇ ਕੌਂਸਲਰ ਆ, ਜਿਹੜੇ ਸਾਡੇ ਸਾਬਕਾ ਸੀ ਜਾਂ ਜਿਹੜੇ ਅੱਜ ਇਲੈਕਸ਼ਨ ਲੜ ਰਹੇ ਆ, ਇਹ ਇੱਕ ਧੱਕੇ ਦੇ ਖਿਲਾਫ ਅੱਜ ਬਜਰੰਗ ਜੀ ਔਰ ਸਾਡੀ ਸਾਰੀ ਜਿਹੜੀ ਇੱਕ ਮਤਲਬ ਇਹ ਕੋਈ ਅਸੀਂ ਪਾਰਟੀ ਦਾ ਡੈਲੀਗੇਸ਼ਨ ਨਹੀਂ ਆਇਆ, ਇਹ ਅਸੀਂ ਸੰਜੀਵ ਦੇ ਹੱਕ ਦੇ ਵਿੱਚ ਉਹ ਜੁਝਾਰੂ ਸੰਘਰਸ਼ਵਾਨ ਸਾਥੀ ਆਏ ਆ ਜਿਹੜੇ ਮਹਿਸੂਸ ਕਰਦੇ ਆ ਵੀ ਧੱਕੇ ਦੇ ਖਿਲਾਫ ਅਸੀਂ ਵੀ ਲੜਦੇ ਆਏ ਆ ਔਰ ਅੱਗੇ ਵੀ ਲੜਦੇ ਰਵਾਂਗੇ। ਪਾਰਟੀ ਲੈਵਲ ਦੇ ਉੱਤੇ ਵੀ ਸਾਡੀਆਂ ਗਤੀਵਿਧੀਆਂ ਜਾਰੀ ਆ, ਉਹਨਾਂ ਬਾਰੇ ਤੁਹਾਨੂੰ ਬਾਅਦ 'ਚ ਦੱਸਾਂਗੇ, ਲੇਕਿਨ ਮੈਂ ਹੁਣ ਬਜਰੰਗ ਜੀ ਨੂੰ ਕਹੂੰਗਾ ਵੀ ਤੁਹਾਡੇ ਰੂਬਰੂ ਹੋਣ ਔਰ ਆਪਣੀ ਜੋ ਆ ਵਿਚਾਰ ਤੁਹਾਨੂੰ ਦੱਸਣ।
बाद आप लोग यहाँ पे आए हो इतने शॉर्ट समय में। और दूसरी चीज़, जो धक्काशाही हमने दिल्ली के जंतर मंतर पे झेली, हम सोच रहे थे कि बीजेपी एक ऐसी सरकार है जो सबके साथ धक्काशाही कर रही है, लेकिन अभी मैं यहाँ पे संजीव भाई के लिए आया, संजीव शर्मा जी के लिए आया, जो एक संघर्षी लड़का है और जो मेहनत से ऊपर बढ़ रहा है, लोगों की हेल्प करके कि भाई राजनीति में आना मकसद होता है कि हम लोगों की मदद करें, जो लोगों के काम हो वो करें, वो काम करके वो आगे बढ़ रहा है। और उसको दबाने का जो प्रयास यहाँ के मंत्री बलबीर सिंह है उन्होंने जो किया है, आप आम आदमी पार्टी के हैं, जो आम आदमी पार्टी में मुझे यहाँ के जो चीज़ें देखी गई, ऐसा व्यवहार कर रहे हैं जैसे यहाँ पे पता नहीं कोई क्रिमिनल छुपे हुए हैं, पूरे परिवार के साथ ऐसा व्यवहार कर रहे हैं। तो वो जो धक्काशाही हम जंतर मंतर पे उन बेटियों के साथ करी गई थी, उससे भी मुश्किल समय मैंने आज इस परिवार को देखा है कि भाई सभी परिवार वालों को डर है, जो लोग इनकी हेल्प कर रहे हैं उनको डर है कि भाई पुलिस वाले उठा के ज़बरदस्ती हमें जेलों में डाल रहे हैं। तो ये धक्काशाही देश में नहीं चलेगी और नहीं ये पंजाब में चलेगी, किसी भी राज्य में नहीं चलेगी। तो इस धक्काशाही के खिलाफ जो संघर्ष हम पहले कर रहे थे, आज हम संजू भाई के लिए और हमारी जो भाभी जी है नेहा जी, उनकी वाइफ जो चुनाव लड़ रही है, उनके साथ खड़े हैं। और जो ये धक्काशाही कर रही है सरकार, जो भगवंत मान जी की सरकार जो ये धक्काशाही कर रही है, मेरी विनती है कि जो संघर्ष अगर आपने लोगों के काम किया, आपकी तो सरकार है स्टेट में, अगर आप लोगों ने काम किए हैं तो आप लोग वैसे ही जीत जाओगे, आप धक्काशाही क्यों कर रहे हो किसी परिवार के साथ?
और मैं पुलिस एक
आपका लोकसभा
ਮਾੜਾ ਜਿਹਾ ਬੋਲਣ ਫਿਰ ਉਸ ਤੋਂ ਬਾਅਦ ਸਾਹਿਬ।
मिनट रुक जाओ। और जो पुलिस वाले भाई जो धक्काशाही कर रहे हैं, मैं उनसे पूछना चाहता हूँ कि सरकार के मंत्री बोलेंगे कि आप अपने बच्चों के साथ ये धक्काशाही करेंगे तो आप करेंगे? जब भी तो आपका ट्रांसफर का ये रहेगा ना डर कि भी हमारा ट्रांसफर हो जाएगा। आप 40 साल नौकरी कर रहे हो, आपको किसी ने खैरत में नहीं दे रखी है नौकरी जॉब, आप अपने दम पे, उसकी काबिलियत के दम पे आप बैठे हो वहाँ पे, तो आपका हक है कि आप जनता की सेवा निष्पक्ष तरीके से करें, ना कि एक जो मंत्री बैठे हैं उनके इशारों पे आप करें। आप बदली करके आप दूसरी जगह नौकरी को ईमानदारी, अगर आप ईमानदारी से नौकरी करोगे तो आपको कोई नहीं हिला सकता। तो मैं पुलिस वाले साथियों से भी यही बोलूँगा कि आप न्याय करिए, न्याय के साथ रहिए, ना कि धक्काशाही के साथ।
सर, लोकसभा चुनाव में अलायंस था, इंडिया अलायंस में आपके भागीदारी थी आम आदमी पार्टी की, तो देखते हैं कि वो
देखो, जो धक्काशाही जो भी पार्टी करेगी हम उसके खिलाफ लड़ेंगे।
तो अभी खिलाफ हो?
बिल्कुल, जो धक्काशाही जो पार्टी हमारे जो युवा साथियों के साथ अगर कोई भी अन्याय करेगा, जो जबरदस्ती धक्काशाही करेगा, तो उसके खिलाफ हम लड़ेंगे।
सर, परसों के लिए क्या आपका तैयारी है? क्योंकि परसों 21 तारीख को इलेक्शन होने हैं, तो उस समय भी जाहिर है कि अगर पीछे धक्के चाहिए तो उस दिन भी शायद वोट वगैरह के लिए भी रोका जा रहा है उम्मीदवारों को, उसके लिए क्या सोचा है पार्टी के लिए?
बिल्कुल, मैंने अभी यहाँ पे आके देखा कि जो युवा साथी उनको डरा रखा है, वो आगे उनको जबरदस्ती, अगर वो उनके सपोर्ट में खड़े होते हैं तो पुलिस जबरदस्ती उठा के लेके जाती है।
सर, पटियाला में कोई रहेंगे बड़े नेता उस दिन?
ਬਿਲਕੁਲ, ਸਾਰੇ ਵੱਡੇ ਨੇਤਾ ਵੀ ਰਹਿਣਗੇ।
ਅਸੀਂ ਸਾਰੇ ਇੱਥੇ ਹੀ ਆ।
ਔਰ ਮੈਂ ਤੁਹਾਨੂੰ ਇਹ ਕਹਿੰਦਾ, ਅੱਜ ਭਲਵਾਨ ਜੀ ਦੇ ਆਉਣ ਨਾਲ ਅਸੀਂ ਇਹ ਵੀ ਰਿਕੁਐਸਟ ਕਰਦੇ ਹਾਂ ਵੀ ਕੋਈ ਸਾਨੂੰ ਇੱਥੋਂ ਦੇ ਲੋਕਲ ਭਲਵਾਨ ਜਿਹੜੇ ਹੋਣ, ਕਿਉਂਕਿ ਜਿਸ ਤਰੀਕੇ ਦੀ ਨਜਿੱਠਣਾ ਪੈ ਰਿਹਾ ਉਹਨਾਂ ਨਾਲ, ਵੀ ਸ਼ਾਇਦ ਇੱਕ ਬੰਦਿਆਂ ਨੂੰ ਹੌਸਲਾ ਦੇਣ ਨੂੰ, ਅਸੀਂ ਕੋਈ ਲੜਾਈ ਨਹੀਂ ਕਰਨੀ ਉਹਨਾਂ ਨਾਲ, ਲੇਕਿਨ ਅਗਰ ਕੋਈ ਸਾਡੇ ਤੇ ਜ਼ੋਰ ਜ਼ਬਰਦਸਤੀ ਕਰਦਾ ਵਾ, ਘੱਟੋ ਘੱਟ ਅਸੀਂ ਵੀ ਨਹੀਂ ਚਾਹੁੰਦੇ ਸਾਡੇ ਬੰਦਿਆਂ ਦੇ ਕਿਤੇ ਛਿੱਤਰ ਪੈਣ, ਅਸੀਂ ਨਹੀਂ ਚਾਹੁੰਦੇ ਵੀ ਸਾਡੇ ਬੰਦਿਆਂ ਦੇ ਡੰਡੇ ਪੈਣ। ਐਟਲੀਸਟ ਅਸੀਂ ਵੀ ਇਸ ਚੀਜ਼ ਨੂੰ ਜ਼ਰੂਰ ਰੈਜ਼ਿਸਟ ਕਰਾਂਗੇ। ਅਗਰ ਜਿੰਨਾ ਸਾਡੇ ਅੰਦਰ ਲਾਅਫੁਲੀ ਇੱਕ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਅਸੀਂ ਹਰ ਉਹ ਚੀਜ਼ ਰੈਜ਼ਿਸਟ ਕਰਾਂਗੇ। ਸਾਨੂੰ ਪਤਾ ਇਹਨਾਂ ਨੇ ਬੂਥ ਕੈਪਚਰ ਕਰਨ ਦੀ ਕੋਸ਼ਿਸ਼ ਕਰਨੀ ਆ, ਸਾਨੂੰ ਪਤਾ ਵੀ ਪੁਲਿਸ ਨੇ ਆਪ ਬੂਥ ਕੈਪਚਰ ਕਰਾਣੇ ਆ, ਸਾਨੂੰ ਇਹ ਪਤਾ ਵਾ ਵੀ ਪੁਲਿਸ ਨੇ ਅੱਜ ਵੀ ਜਿਹੜਾ ਲੋਕਲ ਮਤਲਬ ਨੁਮਾਇੰਦਾ ਵਾ, ਉਹ SHO ਦੇ ਨਾਲ ਰਲਾ ਕੇ ਕੰਪੇਨ ਕਰ ਰਿਹਾ ਵਾ। ਔਰ ਸ਼ਰਮ ਵਾਲੀ ਇਹ ਗੱਲ ਆ ਵੀ ਵਰਦੀਆਂ ਪਾ ਕੇ ਤੁਸੀਂ ਅੱਜ ਆਮ ਆਦਮੀ ਦਾ ਝੰਡਾ ਚੱਕ ਰਹੇ ਹੋ, ਉਸ ਵਰਦੀ ਦੀ ਕਦਰ ਜ਼ਰੂਰ ਕਰੋ। ਸਾਡੀ ਪੁਲਿਸ ਪ੍ਰਸ਼ਾਸਨ ਨੂੰ ਇਹ ਅਪੀਲ ਆ।
ਢਿੱਲੋਂ ਸਾਹਿਬ, ਅੱਜ ਸਿਰਫ ਸੰਜੀਵ ਸ਼ਰਮਾ ਕਾਲੂ ਦੇ ਹੱਕ ਵਿੱਚ ਆਏ ਹੋ ਕਿ ਜਿਹੜੇ ਬਾਕੀ ਕੈਂਡੀਡੇਟਸ ਜਿਨ੍ਹਾਂ ਦਾ ਪ੍ਰੋਟੈਸਟ ਚੱਲ ਰਿਹਾ, ਉਹਨਾਂ ਦੇ ਵਿੱਚ ਆਏ ਹੋ?
ਨਹੀਂ ਨਹੀਂ, ਸਾਡੇ ਹਰ ਕੈਂਡੀਡੇਟ, ਸਾਡੇ ਨੂੰ ਪਤਾ ਚੱਲਿਆ ਉਹਨੇ ਸੇਵਕ ਸਿੰਘ ਝਿੱਲ ਦੇ ਖਿਲਾਫ ਕ੍ਰਿਮੀਨਲ ਕੇਸ ਦਰਜ ਕੀਤਾ, ਮੇਰੇ ਖਿਆਲ
ਜੀ।
ਤਿਵਾੜੀ ਜੀ, ਤਿਵਾੜੀ ਦੇ।
ਤਿਵਾੜੀ ਸਾਹਿਬ ਦੇ ਉਲਟ ਵੀ ਆਪਣਾ ਕੀ ਕਹਿੰਦੇ ਕ੍ਰਿਮੀਨਲ ਕੇਸ ਕੀਤਾ। ਔਰ ਸਾਡੇ ਜਿੰਨੇ ਸਤਿਕਾਰਯੋਗ ਸਾਥੀ ਆ, ਉਹਨਾਂ ਨੂੰ ਸ਼ਾਇਦ ਕਿਸੇ ਨੂੰ ਜ਼ਮਾਨਤ ਮਿਲੀ, ਕੋਈ ਭੱਜਿਆ ਹੋਇਆ ਵਾ।
ਜੀ।
ਇੱਥੋਂ ਤੱਕ ਚਲੋ ਕੈਂਡੀਡੇਟਸ ਦੇ ਤੇ ਉਲਟ ਤਾਂ ਸੁਣਿਆ ਸੀ, ਜਿਹੜੇ ਸਪੋਰਟਰ ਆ ਜਿਹੜੇ ਨਾਲ ਕੰਪੇਨ ਟੀਮਾਂ ਕਰਦੇ ਆ, ਉਹਨਾਂ ਦੀਆਂ ਫੋਟੋਆਂ ਖਿੱਚ ਖਿੱਚ ਕੇ ਇੰਨੀ ਧੱਕਾਸ਼ਾਹੀ। ਮਤਲਬ ਪੁਲਿਸ ਇਹ ਸੋਚਦੀ ਆ ਵੀ ਇਹ ਰਾਜ ਕਦੀ ਬਦਲਣਾ ਨਹੀਂ, ਪੁਲਿਸ ਨੇ ਕਦੀ ਇਹ ਸੋਚਣਾ ਨਹੀਂ ਵੀ ਇਹ ਇਸ ਚੀਜ਼ ਦੀ ਕੋਈ ਜਵਾਬਦੇਹੀ ਨਹੀਂ, ਜਾਂ ਪੁਲਿਸ ਵਾਲੇ ਅਫਸਰ ਇਹ ਸੋਚ ਰਹੇ ਆ ਵੀ ਅੱਜ ਤੋਂ ਬਾਅਦ ਇਸ ਗੱਲ ਦੇ ਬਾਰੇ ਕੋਈ ਪੁੱਛਿਆ ਨਹੀਂ ਜਾਊਗਾ ਔਰ ਹਰ ਵਾਰ ਜੋ ਜਿਹਨੇ ਜੋ ਹਨੇਰਗਰਦੀ ਠਾ ਦਿੱਤੀ ਗਈ ਆ ਉਹਦੇ ਬਾਰੇ ਕੋਈ ਸਵਾਲ ਜਵਾਬ ਨਹੀਂ ਹੋਣਗੇ। ਇਹ ਸਵਾਲ ਜਵਾਬ ਵੀ ਹੋਣਗੇ। ਪ੍ਰਤਾਪ ਬਾਜਵਾ ਜੀ ਸਪੈਸ਼ਲੀ ਇਲੈਕਸ਼ਨ ਕਮਿਸ਼ਨ ਕੋਲ ਗਏ ਸੀ, ਅੱਜ ਉਹ ਪਿੰਡ ਸੀਗੇ, ਮੈਂ ਉਹਨਾਂ ਨੂੰ ਆਉਣ ਤੋਂ ਪਹਿਲਾਂ ਦੱਸਿਆ, ਕਹਿੰਦੇ ਉਹ ਮਤਲਬ ਹੈਰਾਨਗੀ ਵਾਲੀ ਇੱਕ ਹੋਰ ਗੱਲ ਤੁਹਾਨੂੰ ਦੱਸ ਦਿੰਦਾ ਵੀ ਇਹ ਵੀ ਨਹੀਂ ਪਤਾ ਸੀ ਵੀ ਇੰਨਾ ਜ਼ਿਆਦਾ ਧੱਕੇਸ਼ਾਹੀ ਦੇ ਵਿੱਚ ਪ੍ਰਤਾਪ ਜੀ ਕਹਿੰਦੇ ਵੀ ਮਤਲਬ ਉਹਨਾਂ ਨੂੰ ਅੱਜ ਪਤਾ ਚੱਲਿਆ ਵੀ ਉਹ ਮੁੰਡਾ ਜਿਹੜਾ ਵਾ ਉਹ ਅੰਦਰ ਸੀਗਾ। ਮਤਲਬ ਇੱਥੋਂ ਤੱਕ ਧੱਕਾ ਵਾ ਵੀ ਇਹ ਵੀ ਨਹੀਂ ਪਤਾ ਚੱਲਣ ਦਿੰਦੇ ਵੀ ਕਿੱਥੇ। ਆਜੋ ਭਾਈ।
ਮੈਡਮ ਰੰਧਾਵਾ ਜੀ, ਰਾਜਾ ਵੜਿੰਗ ਜੀ ਆਏ ਸੀ, ਉਹਨਾਂ ਨੇ ਪਿੱਛੇ ਜੇ ਪ੍ਰੈਸ ਕਾਨਫਰੰਸ ਤੇ ਪਟਿਆਲੇ ਕੀਤੀ ਸੀ। ਉਹ ਕਾਨੂੰਨੀ ਚਾਰਾਜੋਈ ਦੀ ਗੱਲ ਕਰ ਰਹੇ ਸੀ, ਅਸੀਂ ਇਸ ਧੱਕੇ ਦੇ ਖਿਲਾਫ ਜਾਵਾਂਗੇ, ਅਦਾਲਤ 'ਚ ਜਾਵਾਂਗੇ, ਕੋਰਟ 'ਚ ਜਾਵਾਂਗੇ। ਹੁਣ ਤੱਕ ਕੀ ਕੀਤਾ ਗਿਆ ਹੈ ਚਾਰਾਜੋਈ, ਕਾਨੂੰਨੀ ਚਾਰਾਜੋਈ ਕੀ ਕੀਤੀ ਹੈ?
ਨਹੀਂ, ਮੈਨੂੰ ਹੁਣੇ ਪਤਾ ਚੱਲਿਆ, ਮੈਨੂੰ ਮੇਰੀ ਡਿਸਟ੍ਰਿਕਟ ਪ੍ਰੈਜ਼ੀਡੈਂਟ ਰੇਖਾ ਅਗਰਵਾਲ ਥੋੜੇ ਬਿਮਾਰ ਹੈ, ਉਹਨਾਂ ਨੇ ਵੀ ਆਉਣਾ ਸੀ, ਉਹਨਾਂ ਨੇ ਦੱਸਿਆ ਕਿ ਹਾਈ ਕੋਰਟ ਨੇ ਤਲਬ ਕੀਤਾ ਹੈ ਡੀਜੀਪੀ, ਉਹਨਾਂ ਤੋਂ ਜਵਾਬ ਮੰਗਿਆ ਕਿ ਉਸ ਦਿਨ ਤੁਹਾਡੀ ਪੁਲਿਸ ਨੇ ਕੀ ਕੀਤਾ ਹੈ, ਜਵਾਬ ਦਿਓ ਲੋਕਾਂ ਦੀਆਂ। ਤੁਸੀਂ ਦੇਖਿਆ ਹੀ ਹੈ ਔਰਤਾਂ ਦੇ ਨਾਲ ਕਿੰਨੀ ਬਦਤਮੀਜ਼ੀ ਹੋਈ ਹੈ, ਕੱਪੜੇ ਤੱਕ ਫਾੜੇ ਗਏ, ਥੱਲੇ ਗੇਰ ਗੇਰ ਕੇ ਉਹਨਾਂ ਨੂੰ ਤਿੰਨ ਤਿੰਨ ਵਾਰ ਲੱਤਾਂ ਮਾਰੀਆਂ ਗਈਆਂ, ਕੁੱਟਿਆ ਗਿਆ, ਪੇਪਰ ਫਾੜੇ ਗਏ। ਉਹ ਸਾਰੀ ਚੀਜ਼ ਦੀ ਜਵਾਬਦੇਹੀ ਅੱਜ ਕੋਰਟ 'ਚ ਮੰਗੀ ਗਈ ਹੈ।
ਅਸੀਂ ਵੀਡੀਓਗ੍ਰਾਫੀ
ਹਾਂਜੀ, ਅੱਜ ਮੈਨੂੰ ਹੁਣੇ ਪਤਾ ਚੱਲਿਆ ਆਉਂਦਿਆਂ।
ਅਸੀਂ ਤੁਹਾਡੇ ਥਰੂ ਬੂਥਾਂ ਵਾਲੇ ਦਿਨ ਵੀਡੀਓਗ੍ਰਾਫੀ ਦੀ ਵੀ ਮੰਗ ਕਰਦੇ ਹਾਂ ਔਰ ਅਸੀਂ ਕਾਨੂੰਨੀ ਰਾਹ ਵੀ ਲੱਭਾਂਗੇ ਵੀ ਜਿਸ ਤਰੀਕੇ ਨਾਲ ਬੂਥਾਂ ਦੇ ਉੱਤੇ ਵੀਡੀਓਗ੍ਰਾਫੀ ਕਰਾਈ ਜਾਵੇ। ਅਗਰ ਸਰਕਾਰ ਉਹਦਾ ਖਰਚਾ ਨਹੀਂ ਚੱਕਣ ਨੂੰ ਤਿਆਰ ਤੇ ਅਸੀਂ ਪੱਲੋਂ ਖਰਚਾ ਦੇ ਕੇ ਵੀਡੀਓਗ੍ਰਾਫੀ ਕਰਾਉਣ ਨੂੰ ਤਿਆਰ ਹਾਂ।
ਵੀਡੀਓਗ੍ਰਾਫੀ ਦਾ ਆਰਡਰ ਤਾਂ ਆਲਰੇਡੀ ਆ ਚੁੱਕਿਆ।
ਨਹੀਂ, ਅਸੀਂ ਚਾਹੁੰਦੇ ਹਾਂ ਵੀ ਜਿਹੜੀ ਬਾਹਰਲੇ ਪਾਸੇ, ਇਹ ਤਾਂ ਅੰਦਰਲੇ ਪਾਸੇ ਆਇਆ ਨਾ, ਇਹ ਬਾਹਰਲੇ ਪਾਸੇ, ਕਿਉਂਕਿ ਰੋਕਿਆ ਕਿੱਥੋਂ ਜਾਣਾ ਵਾ?
ਬਾਹਰੋਂ ਹੀ।
ਰੋਕਿਆ ਬਾਹਰੋਂ ਜਾਣਾ ਵਾ।
ਸਰ, ਬਾਹਰ ਵਾਸਤੇ ਤੁਸੀਂ ਹਾਈ ਕੋਰਟ ਗਏ?
ਅਸੀਂ ਉਹੀ ਤਾਂ ਤੁਹਾਨੂੰ ਗੱਲ ਕਰ ਰਹੇ, ਆ ਕੇ ਪਤਾ ਚੱਲਦੀਆਂ ਗੱਲਾਂ ਇੱਥੇ। ਅਸੀਂ ਅੱਜ ਨਹੀਂ ਤਾਂ ਕੱਲ ਉਹਦੇ ਬਾਰੇ ਪਟੀਸ਼ਨਾਂ ਤਿਆਰ ਕਰਾਂਗੇ।
ਨਹੀਂ, ਪਟਿਆਲਾ ਦੀ ਲੀਡਰਸ਼ਿਪ ਨੇ ਤੁਹਾਡੇ ਧਿਆਨ 'ਚ ਨਹੀਂ ਲਿਆਂਦਾ ਕਿ ਜੀ 12 ਨੂੰ ਇੰਨਾ ਕੰਮ ਹੋਇਆ, 21 ਨੂੰ ਇਹ ਹੋਏਗਾ, ਪਹਿਲੇ ਵੀ ਕੰਮ ਕਰ ਲਓ ਤੁਸੀਂ ਉਹ ਉਸ ਮੁੱਦੇ ਨੂੰ ਨਾਲ ਲੈ ਕੇ ਸਰ ਹਾਈ ਕੋਰਟ ਚਲੇ ਜਾਂਦੇ।
ਦੇਖੋ, ਅਸੀਂ ਦੇਖੋ ਸਾਰੀਆਂ ਚੀਜ਼ਾਂ ਨਾ ਇਲੈਕਸ਼ਨਾਂ ਦੇ ਵਿੱਚ ਚੀਜ਼ਾਂ ਬਹੁਤ ਉਲਝੀਆਂ ਹੁੰਦੀਆਂ, ਕਿਉਂਕਿ ਅਸੀਂ ਵੀ ਐਕਸਪੈਕਟਡ ਨਹੀਂ ਸੀ ਕਿ ਵੀ ਇਸ ਤਰੀਕੇ ਦੀ ਧੱਕੇਸ਼ਾਹੀ ਹੋ ਸਕਦੀ ਆ।
ਮੈਡਮ, ਕਿਸ ਤਰ੍ਹਾਂ ਦੀ ਮੁਸ਼ਕਲਾਂ ਜਿਹੜੀਆਂ ਤੁਹਾਨੂੰ ਹੁਣ ਪੇਸ਼ ਆ ਰਹੀਆਂ, ਕਿਉਂਕਿ ਜਿਹੜੇ ਤੁਹਾਡੇ ਹਸਬੰਡ ਆ ਉਹਨਾਂ ਦੇ ਮਾਮਲੇ ਦਰਜ ਹੋ ਰਹੇ ਨੇ ਤੇ ਤੁਸੀਂ ਇਕੱਲੇ ਹੀ ਕੰਪੇਨ ਦੇ ਵਿੱਚ ਲੱਗੇ ਹੋਏ ਹੋ?
ਮੁਸ਼ਕਿਲਾਂ ਤੇ ਜੀ ਆਉਂਦੀਆਂ ਹੀ ਹੈ। ਦੇਖੋ, ਫੈਮਿਲੀ ਮੈਂਬਰਸ ਨੂੰ ਤੇ ਆਉਂਦੀਆਂ ਹੀ ਹੈ, ਆਫ ਕੋਰਸ ਆਉਣਗੀਆਂ, ਬਟ ਜੋ ਇਹਨਾਂ ਨੇ ਕੀਤਾ ਹੈ ਬਹੁਤ ਗਲਤ ਕੀਤਾ ਹੈ। ਤੁਸੀਂ ਆਪ ਹੀ ਦੇਖਿਆ ਹੋਣਾ ਨੋਮੀਨੇਸ਼ਨਸ ਵਾਲੇ ਦਿਨ, ਮੈਂ ਤੇ ਆਈ ਵਿਟਨੈਸ ਹਾਂ ਉਸ ਚੀਜ਼ ਦੀ, ਜੋ ਇਹਨਾਂ ਨੇ ਕੀਤਾ ਹੈ, ਕਿੱਦਾਂ ਲੋਕਾਂ ਦੀਆਂ ਸ਼ਰੇਆਮ ਹੀ ਮਤਲਬ ਫਾਈਲਾਂ, ਰਜਿਸਟਰੀਆਂ, ਓਰੀਜਨਲਸ ਤੱਕ ਫਾੜਤੇ ਇਹਨਾਂ ਨੇ। ਮਤਲਬ ਇਹ ਕਿੱਥੋਂ ਦਾ, ਮਤਲਬ ਕੀ ਕਰ ਕੀ ਰਹੇ ਹੈ ਇਹ ਲੋਕ? ਮਤਲਬ ਅੰਡਰਸਟੈਂਡ ਹੀ ਨਹੀਂ ਹੋ ਪਾ ਰਿਹਾ, ਮਤਲਬ ਇਹ ਚੀਜ਼ ਹੋ ਕੀ ਰਹੀ ਹੈ ਇਹ। ਮਤਲਬ ਉਹ ਇੰਨਾ ਜ਼ਿਆਦਾ ਮਤਲਬ ਮੈਂਟਲੀ ਹਰਾਸ ਹੋ ਰਹੇ ਹੈ ਨਾ ਲੋਕੀ ਇਸ ਚੀਜ਼ ਨੂੰ ਲੈ ਕੇ।
ਮੈਡਮ, ਤੁਹਾਡੇ ਵੀ ਤਿੰਨ ਵਕੀਲ ਉਸ ਦਿਨ ਮੈਦਾਨ 'ਚ ਉਤਰੇ ਸੀ, ਕੋਰਟ ਗਏ ਸੀ, ਫਿਰ ਵੀ 21 ਤਰੀਕ ਦਾ ਰਿਮਾਂਡ ਹੋ ਗਿਆ। ਕੀ ਉਹ ਦਲੀਲਾਂ ਪੇਸ਼ ਨਹੀਂ ਕਰ ਪਾਏ?
ਦੇਖੋ, ਮੈਂ ਇਹਦੇ ਵਿੱਚ ਦੇਣਾ ਚਾਹੁੰਦਾ ਕਿਉਂਕਿ ਮੈਨੂੰ ਲੱਗਦਾ ਭੈਣ ਜੀ ਹੋਣੀ ਪਹਿਲੀ ਵਾਰੀ ਇਹੋ ਜਿਹੀ ਸਿਚੁਏਸ਼ਨ ਇਹ ਕਰ ਰਹੇ ਆ। ਜੋ ਪੁਲਿਸ ਦੀ ਜੋ ਕਾਰਗੁਜ਼ਾਰੀ ਆ, ਜੋ ਪੁਲਿਸ ਦਾ ਵਿਵਹਾਰ ਆ, ਸਾਨੂੰ ਇਹ ਡਰ ਆ ਵੀ ਅਗਰ ਅਸੀਂ ਇਸ ਕੇਸ ਵਿੱਚ ਅਸੀਂ ਜ਼ਮਾਨਤ ਇਸ ਕਰਕੇ ਅਪਲਾਈ ਨਹੀਂ ਕੀਤੀ ਕਿਉਂਕਿ ਸਾਨੂੰ ਪਤਾ ਵੀ ਸਾਨੂੰ ਦੂਜੇ ਕੇਸ 'ਚ ਵੀ ਇਹਨਾਂ ਨੇ ਉਲਝਾ ਲੈਣਾ। ਸਾਨੂੰ ਇਹ ਪਤਾ ਕਲੀਅਰ ਆ ਵੀ ਇਸ ਪੁਲਿਸ ਤੋਂ ਸਾਨੂੰ ਇਨਸਾਫ ਨਹੀਂ ਮਿਲਣਾ, ਸਾਨੂੰ ਪੁਲਿਸ ਦੇ ਪ੍ਰਸ਼ਾਸਨ ਤੋਂ ਕੋਈ ਉਮੀਦ ਨਹੀਂ ਹੈਗੀ ਔਰ ਸਾਨੂੰ ਇਸ ਗੱਲ ਦਾ ਡਰ ਆ, ਸਾਨੂੰ ਪਤਾ ਵੀ ਸੰਜੀਵ ਕਿਸੇ ਵੀ ਹਾਲ ਦੇ ਵਿੱਚ 21 ਤਰੀਕ ਤੋਂ ਪਹਿਲਾਂ ਬਾਹਰ ਨਹੀਂ ਆਊਗਾ। ਇਹਦੇ ਤੇ ਸਾਨੂੰ ਸਿਰਫ ਇਸ ਗੱਲ ਦੇ ਉੱਤੇ ਪੂਰਾ ਵਿਸ਼ਵਾਸ ਆ। ਇਸ ਕਰਕੇ ਅਸੀਂ ਮਤਲਬ ਇਹ ਜਿਹੜੇ ਹੱਥਕੰਡੇ ਆ ਨਾ, ਇਹ ਅਪਣਾਉਣ ਦੇ ਨਾਲੋਂ ਅਸੀਂ ਇਹ ਸੋਚਦੇ ਆ ਵੀ ਸਾਡਾ ਕੰਪੇਨ, ਸਾਡੇ ਭੈਣ ਜੀ ਹੋਣੀ ਕੰਪੇਨ ਵਧੀਆ ਕਰ ਲੈਣ, ਕਿਉਂਕਿ ਸੰਜੀਵ ਦੇ ਆਉਣ ਨਾਲ ਉਹਨਾਂ ਨੇ ਬਾਕੀਆਂ ਨੂੰ ਵੀ ਉਲਝਾਉਣਾ ਸ਼ੁਰੂ ਕਰ ਦੇਣਾ। ਸੋ ਅਸੀਂ ਇਹ ਸਮਝਦੇ ਹਾਂ ਵੀ ਸਾਡੇ ਭਰਾ ਦਾ ਬਲੀਦਾਨ ਆ, ਸਾਡੇ ਭਰਾ ਦਾ ਸੈਕਰੀਫਾਈਸ ਆ, ਉਸ ਸੈਕਰੀਫਾਈਸ ਦੇ ਕਰਕੇ ਅਸੀਂ ਲੋਕਾਂ ਨੂੰ ਕਹਿੰਦੇ ਆ ਉਸ ਬਲੀਦਾਨ ਕਰਕੇ ਘੱਟੋ ਘੱਟ ਸਾਨੂੰ ਮਤਲਬ ਇਸ ਚੀਜ਼ ਦਾ ਤੁਸੀਂ ਧਿਆਨ ਰੱਖੋ।
ਹੁਣ ਮੈਮ ਕੈਂਪੇਨ ਨੂੰ ਕੌਣ ਡੀਲ ਕਰ ਰਿਹਾ?
ਮੋਹਿਤ ਮਹਿੰਦਰਾ ਸੁਪਰੀਮ ਕੋਰਟ ਗਏ ਹੈ, ਮੋਹਿਤ ਮਹਿੰਦਰਾ
ਹਾਂਜੀ,
ਕੈਂਪੇਨ ਮੈਂ ਡੀਲ ਕਰ ਰਹੀ ਹਾਂ ਜੀ, ਮੈਂ ਹੀ
ਸੁਪਰੀਮ ਕੋਰਟ ਗਏ ਹੈ,
ਕੈਂਪੇਨ ਦੇ ਨਾਲ ਇਹਨਾਂ
ਕਰ ਰਹੀ ਹਾਂ।
ਉਸ ਦਾ ਕੁਝ ਫਰਕ ਪਿਆ ਜੀ?
ਦੇ ਨਾਲ ਮਹਿਲਾ ਕਾਂਗਰਸ ਦੇ ਜਿਹੜੇ ਸਾਡੇ ਪ੍ਰਧਾਨ ਨੇ ਸਟੇਟ ਦੇ, ਤੇ ਮੈਂ ਐਜ਼ ਅ ਯੂਥ ਕਾਂਗਰਸ ਵੱਲੋਂ, ਮੈਂ ਇੱਥੇ ਸਟੇਟ ਵਾਈਸ ਪ੍ਰੈਜ਼ੀਡੈਂਟ ਹਾਂ ਤੇ ਲੋਕ ਸਭਾ ਪਟਿਆਲਾ ਇੰਚਾਰਜ ਹਾਂ।
ਦੇਖੋ, ਉਹ ਕਾਨੂੰਨੀ ਪ੍ਰਕਿਰਿਆ ਤਾਂ ਚੱਲਦੀ ਰਹੂਗੀ। ਸੋ।
ਅਸੀਂ ਹਮੇਸ਼ਾ ਇਹਨਾਂ ਦੇ ਨਾਲ ਹੁੰਦੇ ਹਾਂ ਕਿਉਂਕਿ ਅਸੀਂ ਬੂਥ ਤੇ ਵੀ ਖੜਾਂਗੇ।
ਅਸੀਂ ਬੂਥ ਤੇ ਵੀ ਖੜਾਂਗੇ ਉਸ ਦਿਨ, ਅਸੀਂ ਭੈਣ ਦੇ ਨਾਲ।
ਜਿੰਨੇ ਸਾਡੇ ਸਾਥੀ ਨੇ, ਅੱਜ ਵਰਿੰਦਰ ਬਾਈ ਆਏ ਨੇ, ਤਾਂ ਅਸੀਂ ਇੱਕ ਆਵਾਜ਼ ਬੁਲੰਦ ਕੀਤੀ ਵੀ ਅੱਜ ਇਹ ਕਾਨਫਰੰਸ ਦੇ ਤੁਹਾਡੇ ਰਾਹੀਂ ਵੀ ਤਾਂ ਕਿ ਇਹ ਲੋਕਾਂ ਨੂੰ ਪਤਾ ਚੱਲੇ ਕਿ ਕਿੱਦਾਂ ਜਿਹੜੀ ਸਰਕਾਰ ਪ੍ਰਚਾਰ ਕਰਦੀ ਹੈ ਵੀ ਅਸੀਂ ਬੜੇ ਟਰਾਂਸਪੇਰੈਂਸੀ ਨਾਲ ਇਲੈਕਸ਼ਨ ਕਰਾਉਂਦੇ ਹਾਂ, ਲੋਕਾਂ ਤੱਕ ਉਹ ਆਵਾਜ਼ ਪਹੁੰਚੇ। ਸੋ ਅੱਜ ਇਹ ਸਾਡੇ ਕਾਨਫਰੰਸ ਕਰਨ ਦਾ ਇਹੀ ਮਕਸਦ ਸੀਗਾ ਮੈਂ।
ਠੀਕ ਹੈ।
ਗੁੰਗਾ ਕਾਨੂੰਨ ਮੁਰਦਾਬਾਦ, ਗੁੰਗਾ ਕਾਨੂੰਨ ਮੁਰਦਾਬਾਦ, ਗੁੰਗਾ ਮੰਤਰੀ ਮੁਰਦਾਬਾਦ, ਗੁੰਗਾ ਮੰਤਰੀ ਮੁਰਦਾਬਾਦ।
ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ, ਰਾਹੁਲ ਗਾਂਧੀ ਜਿੰਦਾਬਾਦ। ਆਪ ਸਰਕਾਰ ਮੁਰਦਾਬਾਦ, ਆਪ ਸਰਕਾਰ ਮੁਰਦਾਬਾਦ, ਆਪ ਸਰਕਾਰ ਮੁਰਦਾਬਾਦ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਗੁੰਡਾਗਰਦੀ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਗੁੰਗੀ ਸਰਕਾਰ ਹਾਏ ਹਾਏ, ਗੁੰਗਾ ਕਾਨੂੰਨ ਮੁਰਦਾਬਾਦ, ਗੁੰਗਾ ਕਾਨੂੰਨ ਮੁਰਦਾਬਾਦ, ਗੁੰਗਾ ਕਾਨੂੰਨ ਮੁਰਦਾਬਾਦ, ਗੁੰਗਾ ਮੰਤਰੀ ਮੁਰਦਾਬਾਦ, ਗੁੰਗਾ ਮੰਤਰੀ ਮੁਰਦਾਬਾਦ।